ਇਹ ਕਹਾਣੀ ਤਿੰਨ ਦੋਸਤਾਂ ਦੀ ਹੈ, ਰਾਹੁਲ, ਮਨਪ੍ਰੀਤ ਅਤੇ ਅਮਨ। ਰਾਹੁਲ ਇੱਕ ਡਾਕਟਰ ਸੀ, ਮਨਪ੍ਰੀਤ ਇੱਕ ਇੰਜੀਨੀਅਰ ਅਤੇ ਅਮਨ ਇੱਕ ਸਫਲ ਕਾਰੋਬਾਰੀ। ਤਿੰਨੇ ਬਚਪਨ ਦੇ ਦੋਸਤ ਸਨ, ਪਰ ਵੱਖ-ਵੱਖ ਪੇਸ਼ਾ ਚੁਣ ਕੇ ਜ਼ਿੰਦਗੀ ਦੇ ਅਲੱਗ-ਅਲੱਗ ਰਾਹਾਂ ਤੇ ਚੱਲ ਪਏ। ਕਦੇ-ਕਦੇ ਇੱਕ ਦੂਜੇ ਨਾਲ ਮਿਲਦੇ ਜ਼ਿੰਦਗੀ ਦੀ ਦੌੜ ਵਿੱਚ ਖੁਦ ਨੂੰ ਬਹੁਤ ਮਸ਼ਰੂਫ ਕਰ ਚੁੱਕੇ ਸਨ। ਜ਼ਿੰਦਗੀ ਦੀ ਹਰ ਪੇਚੀਦਾ ਸਥਿਤੀ ਵਿੱਚ ਰੱਬ ਨੇ ਕਿਵੇਂ ਉਹਨਾਂ ਨੂੰ ਸਿਖਾਇਆ ਕਿ ਜੋ ਵੀ ਹੁੰਦਾ ਹੈ, ਉਹ ਚੰਗੇ ਲਈ ਹੁੰਦਾ ਹੈ। ਇਹ ਕਹਾਣੀ ਉਸੇ ਸਬਕ ਬਾਰੇ ਹੈ। ਰਾਹੁਲ, ਮਨਪ੍ਰੀਤ ਅਤੇ ਅਮਨ ਤਿੰਨੋਂ ਪਿੰਡ ਦੇ ਇੱਕ ਹੀ ਸਕੂਲ ਵਿੱਚ ਪੜ੍ਹੇ। ਰਾਹੁਲ ਗੰਭੀਰ ਸੁਭਾਅ ਵਾਲਾ ਸੀ। ਉਸ ਨੂੰ ਕਿਤਾਬਾਂ ਅਤੇ ਸਿਹਤ ਸੰਬੰਧੀ ਮਸਲਿਆਂ ਬਾਰੇ ਪੜ੍ਹਨ ਦਾ ਸ਼ੌਕ ਸੀ। ਜਦ ਵੀ ਕੋਈ ਬੱਚਾ ਬਿਮਾਰ ਹੁੰਦਾ ਸੀ, ਰਾਹੁਲ ਉਸ ਦੀ ਮਦਦ ਲਈ ਸਭ ਤੋਂ ਪਹਿਲਾਂ ਪਹੁੰਚਦਾ। ਉਹ ਆਪਣੀ ਡਾਇਰੀ ਵਿੱਚ ਹਮੇਸ਼ਾ ਲਿਖਦਾ, ਇੱਕ ਦਿਨ ਮੈਂ ਡਾਕਟਰ ਬਣ ਕੇ ਦੁਖੀ ਲੋਕਾਂ ਲਈ ਕੁਝ ਕਰਾਂਗਾ। ਮਨਪ੍ਰੀਤ ਜ਼ਿੰਦਾਦਿਲ ਅਤੇ ਸਾਇੰਸ ਵਿੱਚ ਦਿਲਚਸਪੀ ਰੱਖਣ ਵਾਲਾ ਵਿਦਿਆਰਥੀ ਸੀ। ਉਸ ਨੂੰ ਮਸ਼ੀਨਾਂ ਅਤੇ ਤਕਨੀਕੀ ਚੀਜ਼ਾਂ ਨਾਲ ਖੇਡਣਾ ਬਹੁਤ ਪਸੰਦ ਸੀ। ਪਿੰਡ ਦੇ ਕਈ ਘਰਾਂ ਦੇ ਖਰਾਬ ਰਾਦੀਆਂ ਅਤੇ ਪੰਖੇ ਮਨਪ੍ਰੀਤ ਨੇ ਮੁਫਤ ਹੀ ਠੀਕ ਕੀਤੇ। ਉਸ ਦਾ ਸੁਪਨਾ ਸੀ ਇੰਜੀਨੀਅਰ ਬਣਨ ਦਾ। ਉਹ ਹਮੇਸ਼ਾ ਕਹਿੰਦਾ, ਇੱਕ ਦਿਨ ਮੈਂ ਵੱਡੀ ਇੰਜੀਨੀਅਰਿੰਗ ਕੰਪਨੀ ਚਲਾਵਾਂਗਾ। ਅਮਨ ਤਿੰਨੋਂ ਵਿੱਚੋਂ ਸਭ ਤੋਂ ਹਸਮੁਖ ਸੀ। ਉਹ ਹਮੇਸ਼ਾ ਵਪਾਰਕ ਸੋਚ ਰੱਖਦਾ ਸੀ। ਪਿੰਡ ਦੇ ਮੇਲਿਆਂ ਵਿੱਚ ਖੇਡਾਂ ਦੇ ਸਟਾਲ ਲਗਾ ਕੇ ਉਹ ਨਵੇਂ-ਨਵੇਂ ਤਰੀਕੇ ਅਪਣਾ ਕੇ ਮਨੋਰੰਜਨ ਦੇ ਨਾਲ ਪੈਸੇ ਕਮਾਉਂਦਾ। ਉਸ ਦਾ ਮੰਨਣਾ ਸੀ, ਸਿਰਫ ਸਫਲਤਾ ਨਹੀਂ, ਸਗੋਂ ਵੱਡੀ ਸੋਚ ਸਫਲ ਵਪਾਰ ਬਣਾਉਂਦੀ ਹੈ। ਜਦ ਸਕੂਲ ਦਾ ਆਖਰੀ ਦਿਨ ਆਇਆ, ਤਿੰਨਾਂ ਦੋਸਤਾਂ ਨੂੰ ਇਹ ਅਹਿਸਾਸ ਹੋਇਆ ਕਿ ਹੁਣ ਉਹ ਵੱਖ-ਵੱਖ ਸ਼ਹਿਰਾਂ ਵਿੱਚ ਜਾ ਰਹੇ ਹਨ। ਉਹਨਾਂ ਨੇ ਗੁਰੂ ਦੀ ਹਜ਼ੂਰੀ ਵਿੱਚ ਇਹ ਵਚਨ ਕੀਤਾ ਕਿ ਜੋ ਵੀ ਹੋਵੇ, ਉਹ ਹਮੇਸ਼ਾ ਇੱਕ ਦੂਜੇ ਦੀ ਮਦਦ ਕਰਨਗੇ ਅਤੇ ਕਦੇ ਵੀ ਦੋਸਤੀ ਨਹੀਂ ਤੋੜਨਗੇ। ਸਾਲਾਂ ਬਾਅਦ ਤਿੰਨੋਂ ਦੋਸਤਾਂ ਨੇ ਆਪਣੇ ਸੁਪਨਿਆਂ ਨੂੰ ਪੂਰਾ ਕੀਤਾ। ਰਾਹੁਲ, ਜੋ ਹਮੇਸ਼ਾ ਸਵਾਸਥ ਲਈ ਦਿਲਚਸਪੀ ਰੱਖਦਾ ਸੀ, ਸ਼ਹਿਰ ਦੇ ਸਭ ਤੋਂ ਪ੍ਰਸਿੱਧ ਡਾਕਟਰਾਂ ਵਿੱਚੋਂ ਇੱਕ ਬਣ ਗਿਆ। ਉਸ ਦਾ ਕਲੀਨਿਕ ਹਮੇਸ਼ਾ ਮਰੀਜ਼ਾਂ ਨਾਲ ਭਰਿਆ ਰਹਿੰਦਾ। ਉਸਨੇ ਮਰੀਜ਼ਾਂ ਲਈ ਆਪਣੀ ਕਮਾਈ ਦਾ ਇੱਕ ਹਿੱਸਾ ਚੈਰਿਟੀ ਦੇ ਨਾਮ ਕੀਤਾ। ਮਨਪ੍ਰੀਤ ਆਪਣੀ ਸਾਇੰਸ ਦੀ ਦਿਲਚਸਪੀ ਨੂੰ ਮੋੜਦਿਆਂ ਇੱਕ ਮਸ਼ਹੂਰ ਇੰਜੀਨੀਅਰ ਬਣ ਗਿਆ। ਉਹ ਹੁਣ ਇੱਕ ਵੱਡੀ ਕੰਪਨੀ ਵਿੱਚ ਮੈਨੇਜਰ ਸੀ ਅਤੇ ਨਵੀਂ ਤਕਨੀਕਾਂ ਤੇ ਕੰਮ ਕਰ ਰਿਹਾ ਸੀ। ਅਮਨ, ਜੋ ਹਮੇਸ਼ਾ ਵਪਾਰਕ ਸੋਚ ਵਾਲਾ ਸੀ, ਨੇ ਆਪਣਾ ਵਪਾਰ ਸ਼ੁਰੂ ਕੀਤਾ। ਉਸ ਦੀ ਫੈਸਲੇ ਕਰਨ ਦੀ ਸਮਰੱਥਾ ਅਤੇ ਰਿਸ਼ਤੇ ਬਣਾਉਣ ਦੀ ਯੋਗਤਾ ਨੇ ਉਸ ਨੂੰ ਬਹੁਤ ਵੱਡੇ ਪੱਧਰ ਤੇ ਪਹੁੰਚਾ ਦਿੱਤਾ। ਦੋਸਤਾਂ ਦੇ ਮਜ਼ਬੂਤ ਰਿਸ਼ਤੇ ਅਤੇ ਉੱਚੇ ਸੁਪਨਿਆਂ ਦੇ ਬਾਵਜੂਦ ਜ਼ਿੰਦਗੀ ਹਮੇਸ਼ਾ ਉਹ ਨਹੀਂ ਦਿੰਦੀ ਜੋ ਅਸੀਂ ਚਾਹੁੰਦੇ ਹਾਂ। ਰਾਹੁਲ, ਮਨਪ੍ਰੀਤ ਅਤੇ ਅਮਨ, ਜਿਹੜੇ ਆਪਣੇ ਆਪਣੇ ਖੇਤਰਾਂ ਵਿੱਚ ਸਫਲਤਾ ਦੀਆਂ ਚੋਟੀਆਂ ਤੇ ਸੀ, ਅਚਾਨਕ ਹੀ ਸਹਿਮੇ ਹੋਏ ਹਾਲਾਤਾਂ ਦੇ ਵੱਲ ਵਧ ਗਏ। ਇੱਕ ਰਾਤ ਰਾਹੁਲ ਦੇ ਹਸਪਤਾਲ ਵਿੱਚ ਸ਼ਾਮ ਦੇ ਵਕਤ ਬੱਚੇ ਦੇ ਇਲਾਜ ਦੌਰਾਨ ਅੱਗ ਲੱਗ ਗਈ। ਉਸਨੇ ਮਰੀਜ਼ਾਂ ਨੂੰ ਬਚਾਉਣ ਲਈ ਹਰ ਸੰਭਵ ਕੋਸ਼ਿਸ਼ ਕੀਤੀ, ਪਰ ਅੱਗ ਨੇ ਹਸਪਤਾਲ ਦੇ ਮੁੱਖ ਹਿੱਸੇ ਨੂੰ ਬਰਬਾਦ ਕਰ ਦਿੱਤਾ। ਇਸ ਘਟਨਾ ਨੇ ਰਾਹੁਲ ਦੇ ਦਿਲ ਨੂੰ ਗਹਿਰਾਈ ਤੱਕ ਝੰਜੋੜ ਦਿੱਤਾ। ਬੱਚੇ ਨੂੰ ਬਚਾ ਲਿਆ ਗਿਆ, ਪਰ ਹਸਪਤਾਲ ਬੰਦ ਹੋ ਗਿਆ। ਇੰਨੀ ਸਾਲਾਂ ਦੀ ਮਿਹਨਤ ਪਲ ਵਿੱਚ ਨਸ਼ਟ ਹੋ ਗਈ। ਰਾਹੁਲ ਨੂੰ ਮਹਿਸੂਸ ਹੋਇਆ ਕਿ ਉਸ ਦੀ ਜ਼ਿੰਦਗੀ ਦੀ ਮਿਹਨਤ ਅਬ ਕਾਰਗਰ ਨਹੀਂ ਰਹੀ।
ਮਨਪ੍ਰੀਤ, ਜਿਹੜਾ ਇੱਕ ਹੁਸ਼ਿਆਰ ਇੰਜੀਨੀਅਰ ਸੀ, ਕੰਪਨੀ ਵਿੱਚ ਇੱਕ ਪ੍ਰੋਜੈਕਟ ਦੇ ਅਧੀਨ ਕੰਮ ਕਰ ਰਿਹਾ ਸੀ, ਪਰ ਕੁਝ ਮਹੀਨੇ ਬਾਅਦ ਕੰਪਨੀ ਨੇ ਨਵੀਂ ਤਕਨੀਕਾਂ ਨੂੰ ਲਾਗੂ ਕਰਨਾ ਸ਼ੁਰੂ ਕਰ ਦਿੱਤਾ। ਇਹ ਤਕਨੀਕ ਉਸ ਦੇ ਦੌਰ ਦੇ ਸਾਫਟਵੇਅਰ ਡਿਵੈਲਪਮੈਂਟ ਤੋਂ ਬਹੁਤ ਹੀ ਅੱਗੇ ਸੀ। ਕਈ ਸਾਲਾਂ ਦੇ ਤਜਰਬੇ ਦੇ ਬਾਵਜੂਦ ਉਸ ਦਾ ਕੰਮ ਪਿਛੜਿਆ ਮਹਿਸੂਸ ਹੋਣ ਲੱਗਾ। ਕੰਪਨੀ ਨੇ ਉਸ ਦੀ ਕਾਬਲੀਅਤ ਤੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ। ਅਮਨ ਦਾ ਹਾਲ ਵੀ ਵੱਖਰਾ ਨਹੀਂ ਸੀ। ਉਹ ਆਪਣੀ ਸਫਲ ਬਿਜ਼ਨਸ ਚਲਾ ਰਿਹਾ ਸੀ, ਪਰ ਇੱਕ ਨਵੀਂ ਮਲਟੀਨੈਸ਼ਨਲ ਕੰਪਨੀ ਨੇ ਬਾਜ਼ਾਰ ਵਿੱਚ ਆਪਣੀ ਗ੍ਰਿਪ ਮਜ਼ਬੂਤ ਕਰ ਲਈ। ਉਸ ਦੇ ਮੁੱਖ ਗ੍ਰਾਹਕ ਉਸ ਕੰਪਨੀ ਵੱਲ ਪਲਟ ਗਏ। ਪਹਿਲਾਂ ਜਿੱਥੇ ਉਹ ਮਹੀਨੇ ਦੀਆਂ ਕਰੋੜਾਂ ਦੀ ਕਮਾਈ ਕਰ ਰਿਹਾ ਸੀ, ਹੁਣ ਉਸ ਦੀ ਕਮਾਈ ਨਾ ਕੇ ਬਰਾਬਰ ਸੀ। ਉਸ ਦਾ ਸਵੈ ਵਿਸ਼ਵਾਸ ਵੀ ਡਗਮਗਾ ਗਿਆ। ਇਹ ਸਾਰੇ ਸੰਕਟ ਇੱਕੋ ਹੀ ਸਮੇਂ 'ਚ ਤਿੰਨਾਂ ਦੀ ਜ਼ਿੰਦਗੀ 'ਚ ਆਏ। ਹਰ ਕੋਈ ਆਪਣੇ ਪੈਨੇ ਦਰਦ ਦੇ ਨਾਲ ਜੂਝ ਰਿਹਾ ਸੀ, ਪਰ ਇਸ ਸਭ ਦੇ ਬਾਵਜੂਦ ਉਹਨਾਂ ਦੀ ਦੋਸਤੀ ਇੱਕ ਮਜ਼ਬੂਤ ਡੋਰੀ ਵਾਂਗ ਕੰਮ ਆਈ। ਇਹਨਾਂ ਚੁਣੌਤੀਆਂ ਨੇ ਰਾਹੁਲ, ਮਨਪ੍ਰੀਤ ਅਤੇ ਅਮਨ ਨੂੰ ਮੁੜ ਇਕੱਠੇ ਕਰ ਦਿੱਤਾ। ਹਾਲਾਂਕਿ ਤਿੰਨੋਂ ਦੇ ਹਾਲਾਤ ਵੱਖਰੇ ਸਨ, ਪਰ ਉਹ ਸਿਖਰ ਤੇ ਜਾਣ ਦੇ ਤਜਰਬੇ ਅਤੇ ਹਾਲਾਤਾਂ ਨਾਲ ਜੂਝਣ ਦੀ ਸਮਝ ਸਾਂਝੀ ਕਰਨ ਲੱਗੇ। ਉਹਨਾਂ ਨੇ ਫੈਸਲਾ ਕੀਤਾ ਕਿ ਹੁਣ ਜ਼ਿੰਦਗੀ ਨੂੰ ਵੱਖਰੀ ਦ੍ਰਿਸ਼ਟੀ ਨਾਲ ਦੇਖਣਾ ਹੈ। ਰਾਹੁਲ ਨੇ ਇੱਕ ਫੈਸਲਾ ਕੀਤਾ ਕਿ ਉਹ ਗਰੀਬ ਮਰੀਜ਼ਾਂ ਲਈ ਮੁਫਤ ਕਲੀਨਿਕ ਸ਼ੁਰੂ ਕਰੇਗਾ। ਅਸਲ ਵਿੱਚ ਉਸ ਨੂੰ ਮਹਿਸੂਸ ਹੋਇਆ ਕਿ ਜ਼ਿੰਦਗੀ ਦਾ ਮਕਸਦ ਸਿਰਫ ਧਨ ਕਮਾਉਣਾ ਨਹੀਂ, ਸਗੋਂ ਲੋਕਾਂ ਦੀ ਸੇਵਾ ਕਰਨਾ ਵੀ ਹੈ। ਉਸ ਨੇ ਇੱਕ ਛੋਟੇ ਪਿੰਡ ਵਿੱਚ ਆਪਣਾ ਕਲੀਨਿਕ ਸਥਾਪਿਤ ਕੀਤਾ, ਜਿੱਥੇ ਲੋਕ ਉਸ ਨੂੰ ਬਹੁਤ ਪਿਆਰ ਅਤੇ ਆਦਰ ਦਿੰਦੇ ਸਨ। ਉਸ ਦਾ ਮਨ ਬਹੁਤ ਖੁਸ਼ ਸੀ, ਕਿਉਂਕਿ ਇਹ ਉਸ ਦੇ ਪੇਸ਼ੇ ਦੇ ਮਕਸਦ ਨੂੰ ਸਿਰੇ ਲਗਾਉਂਦਾ ਸੀ। ਮਨਪ੍ਰੀਤ ਨੇ ਤਕਨੀਕੀ ਅਗਿਆਨਤਾ ਨੂੰ ਮੰਨਣ ਦੀ ਬਜਾਏ ਇੱਕ ਨਵੀਂ ਰਾਹੀਂ ਵਧਣ ਦੀ ਸੋਚੀ। ਉਸਨੇ ਆਨਲਾਈਨ ਕੋਰਸ ਕਰਨੇ ਸ਼ੁਰੂ ਕੀਤੇ ਅਤੇ ਕੰਪਨੀ 'ਚ ਇੱਕ ਨਵੀਂ ਪੋਜੀਸ਼ਨ ਲਈ ਅਰਜ਼ੀ ਦਿੱਤੀ। ਉਸ ਦੀ ਮਿਹਨਤ ਅਰਥਵੰਤ ਰਹੀ ਅਤੇ ਕੁਝ ਹੀ ਮਹੀਨਿਆਂ ਵਿੱਚ ਉਸ ਦੀ ਨੌਕਰੀ ਨਵੇਂ ਸਥਾਨ ਤੇ ਸਥਿਰ ਹੋ ਗਈ। ਅਮਨ, ਜਿਹੜੇ ਦਾ ਸਵੈ ਵਿਸ਼ਵਾਸ ਟੁੱਟ ਚੁੱਕਾ ਸੀ, ਨੇ ਇੱਕ ਨਵੀਂ ਰਾਹੀਂ ਕਾਰੋਬਾਰ ਚਾਲੂ ਕੀਤਾ। ਉਸਨੇ ਨਵੀਂ ਤਕਨੀਕਾਂ ਅਤੇ ਸਾਂਝੇਦਾਰੀ ਮਾਡਲ ਦਾ ਫਾਇਦਾ ਲੈ ਕੇ ਆਪਣਾ ਸਟਾਰਟਅਪ ਸ਼ੁਰੂ ਕੀਤਾ। ਇਸ ਵਿੱਚ ਉਸਨੇ ਰਾਹੁਲ ਅਤੇ ਮਨਪ੍ਰੀਤ ਨੂੰ ਵੀ ਸਾਂਝੀਦਾਰ ਬਣਾਇਆ। ਇੱਕ ਸਾਲ ਬਾਅਦ ਰਾਹੁਲ ਦੀ ਕਲੀਨਿਕ ਸਿਰਫ ਇਲਾਜ ਦਾ ਕੇਂਦਰ ਨਹੀਂ, ਸਗੋਂ ਸਹਿਯੋਗ ਅਤੇ ਉਮੀਦ ਦੀ ਨਵੀਂ ਥਾਂ ਬਣ ਚੁੱਕੀ ਸੀ, ਜਿੱਥੇ ਨਾ ਸਿਰਫ ਇਲਾਜ ਕੀਤਾ ਜਾ ਰਿਹਾ ਸੀ, ਬਲਕਿ ਲੋਕਾਂ ਨੂੰ ਆਤਮ ਵਿਸ਼ਵਾਸ ਅਤੇ ਤਾਕਤ ਮਿਲ ਰਹੀ ਸੀ। ਬੇਸਹਾਰਾ ਲੋਕਾਂ ਨੂੰ ਉਹਨਾਂ ਦੀਆਂ ਔਖੀਆਂ ਜ਼ਿੰਦਗੀਆਂ ਵਿੱਚ ਉਮੀਦ ਦਾ ਚਮਕਦਾ ਰਾਹ ਦਿੱਤਾ। ਉਹ ਜਦੋਂ ਵੀ ਹਸਪਤਾਲ ਵਿੱਚ ਆਉਂਦੇ, ਉਹਨਾਂ ਨੂੰ ਇਹ ਮਹਿਸੂਸ ਹੁੰਦਾ ਸੀ ਕਿ ਰਾਹੁਲ ਨਾ ਸਿਰਫ ਡਾਕਟਰ ਹੈ, ਬਲਕਿ ਇੱਕ ਮਿੱਤਰ ਹੈ, ਜੋ ਉਹਨਾਂ ਦੇ ਦਰਦ ਅਤੇ ਤਕਲੀਫ ਨੂੰ ਸਮਝਦਾ ਹੈ।
ਮਨਪ੍ਰੀਤ, ਜੋ ਕਦੇ ਤਕਨੀਕੀ ਦੁਨੀਆ ਵਿੱਚ ਇੱਕ ਮੁਹਾਸਲੇ ਦੇ ਤੌਰ ਤੇ ਮੰਨਿਆ ਜਾਂਦਾ ਸੀ, ਹੁਣ ਇੱਕ ਸ਼ੋਧ ਅਤੇ ਇਨੋਵੇਟਿਵ ਟੈਕਨਾਲੋਜੀ ਕੰਸਲਟੈਂਟ ਬਣ ਚੁੱਕਾ ਸੀ। ਉਸ ਦੇ ਕੰਮ ਨੇ ਦੁਨੀਆ ਭਰ ਵਿੱਚ ਸ਼ਹਿਰਾਂ ਵਿੱਚ ਪ੍ਰਸਿੱਧੀ ਹਾਸਲ ਕੀਤੀ ਸੀ। ਜਿਵੇਂ ਹੀ ਉਹ ਆਪਣੀ ਨਵੀਂ ਕੰਸਲਟੈਂਸੀ ਦੀਆਂ ਪੈਰੋਕਾਰੀਆਂ ਅਤੇ ਕਾਰਜਾਂ ਵਿੱਚ ਵਾਧਾ ਕਰਦਾ ਗਿਆ, ਮਨਪ੍ਰੀਤ ਨੂੰ ਇਹ ਪੂਰੀ ਤਰ੍ਹਾਂ ਸਮਝ ਆ ਗਿਆ ਕਿ ਜਿਹੜੀ ਕਦਰ ਅਤੇ ਮਿਹਨਤ ਕੀਤੀ ਜਾ ਰਹੀ ਹੈ, ਉਹੀ ਕਿਸੇ ਮਨੁੱਖ ਦੇ ਮੁੱਢਲੇ ਕੰਮ ਦੀ ਅਸਲ ਸ਼ਕਤੀ ਹੈ। ਉਹ ਸਿੱਖਿਆ ਕਿ ਸੁਚੱਜਾ ਅਤੇ ਦ੍ਰਿੜਤਾ ਨਾਲ ਕੰਮ ਕਰਨਾ ਹਰ ਹਾਲਤ ਵਿੱਚ ਫਲ ਦਿੰਦਾ ਹੈ। ਅਮਨ ਨੇ ਵੀ ਜ਼ਿੰਦਗੀ ਦੇ ਅਸਲ ਸਬਕ ਨੂੰ ਸਿੱਖਿਆ। ਉਸਨੇ ਸਿੱਖਿਆ ਕਿ ਇੱਕ ਸਫਲਤਾ ਲਈ ਵਧੀਆ ਤਕਨੀਕਾਂ ਦੀ ਵਰਤੋਂ ਨਾਲ ਇੱਕ ਠੋਸ ਬਿਜ਼ਨਸ ਮਾਡਲ ਬਣਾ ਕੇ ਹੀ ਅਸਲ ਮਕਸਦ ਨੂੰ ਪੂਰਾ ਕੀਤਾ ਜਾ ਸਕਦਾ ਹੈ। ਆਪਣੀ ਨਵੀਂ ਕੰਪਨੀ ਨੂੰ ਅਮਨ ਨੇ ਤਿੰਨ ਖੇਤਰਾਂ ਨੂੰ ਮਿਲਾ ਕੇ ਸ਼ੁਰੂ ਕੀਤਾ, ਜਿੱਥੇ ਸਿਹਤ, ਤਕਨੀਕ ਅਤੇ ਵਪਾਰ ਨੂੰ ਇੱਕ ਹੀ ਜੁੜੇ ਹੋਏ ਮਾਡਲ ਵਿੱਚ ਰੱਖਿਆ ਗਿਆ। ਇਸ ਕਦਮ ਨੇ ਨਾ ਸਿਰਫ ਉਸ ਨੂੰ ਨਵੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਦਾ ਮੌਕਾ ਦਿੱਤਾ, ਬਲਕਿ ਦੂਸਰੇ ਲੋਕਾਂ ਨੂੰ ਵੀ ਨਵੀਆਂ ਉਮੀਦਾਂ ਅਤੇ ਮੌਕੇ ਦਿੱਤੇ। ਇਹ ਸਾਰੀਆਂ ਸਫਲਤਾਵਾਂ ਦੇ ਮੌਕੇ ਤੇ ਉਹਨਾਂ ਤਿੰਨਾਂ ਨੇ ਇੱਕ ਵੱਡਾ ਸਮਾਰੋਹ ਕੀਤਾ, ਜਿੱਥੇ ਉਹਨਾਂ ਨੇ ਸਭ ਨਾਲ ਆਪਣੇ ਜੀਵਨ ਦੇ ਸਬਕ ਸਾਂਝੇ ਕੀਤੇ। ਰਾਹੁਲ ਨੇ ਆਪਣੇ ਦਿਲ ਦੀ ਗੱਲ ਸਾਂਝੀ ਕੀਤੀ, ਸਫਲਤਾ ਸਿਰਫ ਪੈਸੇ ਤੋਂ ਨਹੀਂ, ਸਗੋਂ ਤੁਹਾਡੀ ਸੋਚ ਅਤੇ ਮਦਦ ਨਾਲ ਪ੍ਰਵਾਹਿਤ ਹੁੰਦੀ ਹੈ। ਰੱਬ ਨੇ ਜੋ ਕੀਤਾ, ਸਾਡੇ ਹੱਕ ਵਿੱਚ ਕੀਤਾ। ਇਹ ਸ਼ਬਦ ਸਿਰਫ ਉਹਨਾਂ ਦੀ ਸਫਲਤਾ ਦੀ ਪ੍ਰਮਾਣਿਕਤਾ ਨਹੀਂ, ਬਲਕਿ ਇਸ ਗੱਲ ਦਾ ਪਛਾਣ ਸੀ ਕਿ ਦੁਨੀਆ ਵਿੱਚ ਅਸਲੀ ਤਾਕਤ ਮਾਨਵਤਾ ਵਿੱਚ ਹੈ। ਤਿੰਨਾਂ ਦੀ ਮਿਹਨਤ ਦਾ ਨਤੀਜਾ ਉਹਨਾਂ ਦੇ ਉਮੀਦ ਤੋਂ ਵੀ ਬਹੁਤ ਵਧੀਆ ਰਿਹਾ। ਸਟਾਰਟਅਪ ਨੇ ਬਹੁਤ ਵਧੀਆ ਮਕਬੂਲੀਅਤ ਹਾਸਲ ਕੀਤੀ। ਅਮਨ, ਜਿਸ ਨੂੰ ਸਵੈ ਵਿਸ਼ਵਾਸ ਦੀ ਘਾਟ ਸੀ, ਹੁਣ ਇੱਕ ਮਸ਼ਹੂਰ ਵਪਾਰੀ ਬਣ ਚੁੱਕਾ ਸੀ। ਰਾਹੁਲ ਦੀ ਮਿਹਨਤ ਨੇ ਦੱਸਿਆ ਕਿ ਸੇਵਾ ਸਿਰਫ ਮਸੀਹਾ ਬਣਨ ਦਾ ਹੀ ਕੰਮ ਨਹੀਂ ਕਰਦੀ, ਸਗੋਂ ਲੋਕਾਂ ਨੂੰ ਜੀਵਨ ਦੀ ਵਾਸ਼ਨਾ ਸਿਖਾਉਂਦੀ ਹੈ। ਮਨਪ੍ਰੀਤ ਨੇ ਚੰਗੇ ਤਰੀਕੇ ਨਾਲ ਸਾਇੰਸ ਅਤੇ ਤਕਨੀਕੀ ਮੈਦਾਨ ਵਿੱਚ ਆਪਣੀ ਪਛਾਣ ਬਣਾਈ। ਇੱਕ ਅਖਬਾਰ ਨੇ ਤਿੰਨਾਂ ਦੀ ਕਹਾਣੀ ਨੂੰ ਕਵਰੇਜ ਦਿੱਤਾ, ਜਿਸ ਵਿੱਚ ਉਹਨਾਂ ਦੀ ਦੋਸਤੀ, ਸਫਲਤਾ ਅਤੇ ਜੁਝਾਰੂਪਨ ਨੂੰ ਜਨਤਾ ਸਾਹਮਣੇ ਪੇਸ਼ ਕੀਤਾ ਗਿਆ। ਇਹ ਕਹਾਣੀ ਹਜ਼ਾਰਾਂ ਲੋਕਾਂ ਲਈ ਪ੍ਰੇਰਨਾ ਬਣ ਗਈ। ਕਈ ਨੌਜਵਾਨ ਜੋ ਸਫਲਤਾ ਅਤੇ ਅਸਫਲਤਾ ਦੇ ਦਰਦ ਵਿੱਚ ਘਿਰੇ ਹੋਏ ਸਨ, ਇਸ ਕਹਾਣੀ ਤੋਂ ਸਬਕ ਲੈਣ ਲੱਗੇ। ਇਹ ਕਹਾਣੀ ਸਿਰਫ ਤਿੰਨਾਂ ਦੀ ਸਫਲਤਾ ਦੇ ਬਾਰੇ ਨਹੀਂ ਸੀ, ਸਗੋਂ ਮਨੁੱਖਤਾ ਦੇ ਬਾਰੇ ਸੀ। ਇਸ ਕਹਾਣੀ ਨੇ ਸਿਖਾਇਆ ਕਿ ਅਸਫਲਤਾ ਜ਼ਿੰਦਗੀ ਦਾ ਅੰਤ ਨਹੀਂ, ਸਗੋਂ ਨਵੀਂ ਸ਼ੁਰੂਆਤ ਹੈ। ਦੋਸਤੀ, ਸਹਿਯੋਗ ਅਤੇ ਨਿਰੰਤਰ ਮਿਹਨਤ ਹਰ ਸਮੱਸਿਆ ਦਾ ਹੱਲ ਹੈ।
ਤਿੰਨ ਦੋਸਤਾਂ ਨੇ ਆਪਣੀ ਕਹਾਣੀ ਨੂੰ ਇੱਕ ਪ੍ਰੋਗਰਾਮ ਵਿੱਚ ਪੇਸ਼ ਕੀਤਾ। ਉੱਥੇ ਰਾਹੁਲ ਨੇ ਕਿਹਾ, ਜਦੋਂ ਦੋਸਤ ਇੱਕ ਦੂਜੇ ਦੇ ਸਹਾਰਾ ਬਣਦੇ ਹਨ, ਤਾਂ ਹਰ ਮੁਸ਼ਕਲ ਛੋਟੀ ਲੱਗਣ ਲੱਗਦੀ ਹੈ। ਮਨਪ੍ਰੀਤ ਨੇ ਕਿਹਾ, ਸਫਲਤਾ ਸਿਰਫ ਨਵੇਂ ਮਕਸਦਾਂ ਦੀ ਗੱਲ ਨਹੀਂ, ਸਗੋਂ ਆਪਣੇ ਆਲੇ-ਦੁਆਲੇ ਦੇ ਲੋਕਾਂ ਦੀ ਜ਼ਿੰਦਗੀ ਬਦਲਣ ਦੀ ਕਲਾ ਵੀ ਹੈ। ਅਮਨ ਨੇ ਕਿਹਾ, ਜਦੋਂ ਤੁਸੀਂ ਹਾਰ ਜਾਂਦੇ ਹੋ, ਦੋਸਤਾਂ ਦੀ ਗੱਲ ਸੁਣੋ, ਉਹ ਤੁਹਾਨੂੰ ਹਮੇਸ਼ਾ ਵਾਪਸ ਮੋੜਨ ਦਾ ਰਾਹ ਦਿਖਾਉਣਗੇ। ਇਹ ਕਹਾਣੀ ਦੋਸਤੀ, ਦ੍ਰਿੜਤਾ ਅਤੇ ਸਫਲਤਾ ਦੇ ਮਜ਼ਬੂਤ ਰਿਸ਼ਤੇ ਨੂੰ ਸਦਾ ਯਾਦਗਾਰ ਬਣਾਉਂਦੀ ਹੈ। ਇਹ ਕਹਾਣੀ ਸਿਰਫ ਕਲਪਨਾਤਮਕ ਹੈ। ਇਸ ਵਿੱਚ ਦਰਸਾਏ ਗਏ ਕਿਸੇ ਵੀ ਪਾਤਰ, ਸਥਾਨ ਜਾਂ ਘਟਨਾ ਦਾ ਅਸਲੀ ਜੀਵਨ ਦੇ ਕਿਸੇ ਵੀ ਵਿਅਕਤੀ ਜਾਂ ਘਟਨਾ ਨਾਲ ਕੋਈ ਸੰਬੰਧ ਨਹੀਂ ਹੈ।